ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕੀੜੀਆਂ ਦੇ ਭੌਣ ਦੇ ਆਟੇ ਦੇ ਵਿੱਚ ਮਿਲਾ ਕੇ ਪਾਉਣਾ, ਜਿਸ ਦੇ ਨਾਲ ਸਾਡੀਆਂ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ। ਕੀੜੀਆਂ ਦੇ ਭੌਣ ਤੇ ਆਟੇ ਦੇ ਵਿੱਚ ਆ ਇੱਕ ਚੀਜ਼ ਮਿਲਾ ਕੇ ਪਾਉਣਾ, ਜਿਸ ਦੇ ਨਾਲ ਸਾਡੀਆਂ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ ਤੇ ਸਾਡੇ ਤੇ ਕਿਰਪਾ ਹੋ ਜਾਵੇਗੀ, ਸਾਡੇ ਸਾਰੇ ਕੰਮ ਜਿਹੜੇ ਹਨ ਉਹ ਨੇਪਰੇ ਚੜ੍ਹ ਜਾਣਗੇ, ਸਾਡੇ ਘਰ ਦੇ ਕੰਮ ਵੀ ਪੂਰੇ ਹੋ ਜਾਣਗੇ, ਘਰ ਦੇ ਵਿੱਚ ਪੈਸਾ ਬਰਕਤ ਆਵੇਗੀ, ਘਰ 'ਚੋਂ ਜਿਹੜੀਆਂ ਬਿਮਾਰੀਆਂ ਹਨ ਉਹ ਭੱਜ ਜਾਣਗੀਆਂ, ਤਾਂ ਨਵਾਂ ਕੰਮ ਵੀ ਸ਼ੁਰੂ ਹੋ ਜਾਵੇਗਾ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਸਾਰੀ ਗੱਲਬਾਤ ਇਸ ਵਿਸ਼ੇ ਦੇ ਸੰਗਤ ਜੀ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਇੱਕ ਵਾਰ ਕੀ ਹੁੰਦਾ ਹੈ ਕਿ ਇੱਕ ਆਦਮੀ ਜੋ ਕਿ ਬੇਰੁਜ਼ਗਾਰ ਸੀ ਤੇ ਉਹ ਕੋਈ ਤੇ ਕੋਈ ਕੰਮ ਨਾ ਹੋਣ ਕਰਕੇ ਵਿਹਲਾ ਰਹਿੰਦਾ ਸੀ। ਵਿਹਲੇ ਰਹਿੰਦੇ ਉਸ ਨੂੰ ਨਾ ਕੰਮ ਕਰਨ ਦੀ ਆਦਤ ਪਈ ਤੇ ਉਹ ਘਰ ਦੇ ਵਿੱਚ ਕੋਈ ਕੰਮ ਨਹੀਂ ਸੀ ਕਰਦਾ, ਡੱਕਾ ਭੰਨ ਕੇ ਦੋਹਰਾ ਵੀ ਨਹੀਂ ਸੀ ਕਰਦਾ। ਇਸ ਕਰਕੇ ਘਰ ਦੇ ਵਿੱਚ ਉਸ ਦੀ ਕੋਈ ਵੀ ਇੱਜ਼ਤ ਨਹੀਂ ਸੀ ਕਰਦਾ, ਉਸ ਨੂੰ ਸਾਰੇ ਆਲਸੀ ਕਹਿੰਦੇ ਤੇ ਬਾਹਰ ਵੀ ਲੋਕੀ ਉਹਨੂੰ ਨਿਕੰਮਾ ਕਹਿੰਦੇ। ਕਈ ਲੋਕ ਤਾਂ ਉਸ ਨੂੰ ਕੰਮ ਕਰਨ ਦੀ ਸਲਾਹ ਵੀ ਦਿੰਦੇ, ਪਰ ਉਹ ਕਿਸੇ ਦੀ ਗੱਲ ਨਾ ਮੰਨਦਾ। ਇਸ ਤਰ੍ਹਾਂ ਕਰਦੇ ਕਰਦੇ ਉਸ ਦਾ ਕਾਫੀ ਟਾਈਮ ਲੰਘ ਗਿਆ। ਜਦੋਂ ਸਾਰਿਆਂ ਨੇ ਉਸ ਨੂੰ ਪੁੱਛਣਾ ਬੰਦ ਕਰ ਦਿੱਤਾ ਤੇ ਉਸ ਤੇ ਜਦੋਂ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਪਈਆਂ, ਉਸ ਦਾ ਮਾਂ-ਬਾਪ ਵੀ ਉਸ ਨੂੰ ਕਹਿਣ ਲੱਗਾ ਕਿ ਉਹਦੇ ਤੇ ਉਹਦੇ ਤੇ ਮਾਂ-ਪਿਓ ਨੇ ਵੀ ਰੋਟੀ ਦੇਣ ਤੋਂ ਹੁਣ ਇਨਕਾਰ ਕਰ ਦਿੱਤਾ ਕਿ ਆਪਣੇ ਘਰ ਦੀਆਂ ਪਰੇਸ਼ਾਨੀਆਂ ਤੂੰ ਆਪ ਹੱਲ ਕਰ, ਸਾਡੇ ਕੋਲ ਤੇਰੇ ਜੋਗਾ ਕੁਝ ਵੀ ਨਹੀਂ ਹੈ, ਕਿਉਂਕਿ ਤੂੰ ਕੋਈ ਕੰਮਕਾਰ ਨਹੀਂ ਕਰਦਾ। ਅਸੀਂ ਆਪਣੇ ਪੁੱਤਰਾਂ ਨੂੰ, ਦੂਸਰੇ ਬੱਚਿਆਂ ਨੂੰ ਵੀ ਕੁਝ ਦੇਣਾ ਹੈ, ਸਾਰਾ ਕੁਝ ਤੈਨੂੰ ਦੇ ਕੇ ਅਸੀਂ ਵੇਖ ਲਿਆ, ਤੂੰ ਕੋਈ ਕੰਮ ਨਹੀਂ ਕੀਤਾ ਤੇ ਹੁਣ ਸਾਡੇ ਕੋਲ ਜੋ ਬਚਿਆ ਹੈ ਉਹ ਅਸੀਂ ਦੂਸਰਿਆਂ ਨੂੰ ਦੇਣਾ ਹੈ। ਤੇ ਉਹਨਾਂ ਨੇ ਵੀ ਉਸ ਨੂੰ ਪੁੱਛਣਾ ਬੰਦ ਕਰ ਦਿੱਤਾ। ਸਾਧ ਸੰਗਤ ਜੀ, ਇਹ ਸਾਰਾ ਕੁਝ ਦੇਖ ਕੇ ਉਹ ਪਰੇਸ਼ਾਨ ਰਹਿਣ ਲੱਗਾ, ਦੁਖੀ ਰਹਿਣ ਲੱਗਾ ਕਿ ਹੁਣ ਤਾਂ ਉਸ ਨੂੰ ਰਾਤ ਨੂੰ ਨੀਂਦ ਵੀ ਨਹੀਂ ਸੀ ਆਉਂਦੀ ਕਿ ਹੁਣ ਮੈਂ ਕੀ ਕਰਾਂਗਾ, ਮੈਂ ਕਿੱਥੋਂ ਖਾਊਂਗਾ ਤੇ ਕਿੱਥੋਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਾਂਗਾ। ਉਸਨੇ ਕਿਸੇ ਨੂੰ ਵੀ ਜਦੋਂ ਪੁੱਛਣਾ ਕਿ ਹੁਣ ਮੈਂ ਕੀ ਕਰਾਂ, ਮੇਰੇ ਕੋਲ ਕੋਈ ਕੰਮ ਕਾਰ ਨਹੀਂ ਹੈ, ਮੇਰਾ ਕੋਈ ਕੰਮ ਕਾਰ ਸਿਰੇ ਨਹੀਂ ਚੜ੍ਹਦਾ, ਜਿਹਨੇ ਜਿੱਥੇ ਜਾਣ ਨੂੰ ਵੀ ਕਹਿਣਾ ਉਹ ਚੱਲ ਪੈਂਦਾ। ਕੋਈ ਟੂਣਾ ਟੋਟਕਾ ਕਰਨ ਨੂੰ ਕਹਿੰਦਾ ਤੇ ਉਹਨੇ ਉਹੀ ਕਰਨ ਬੈਠ ਜਾਣਾ। ਪਰ ਟੂਣਾ ਕਰਨ ਦਾ ਉਸਨੂੰ ਕੋਈ ਫਾਇਦਾ ਨਾ ਹੋਇਆ। ਜਿਹੜੇ ਉਹਦੇ ਕੋਲ ਚਾਰ ਪੈਸੇ ਸਨ ਉਹ ਵੀ ਉਸਨੇ ਟੂਣੇ ਟੋਟਕਿਆਂ ਦੇ ਵਿੱਚ ਲਗਾ ਦਿੱਤੇ ਤੇ ਬਿਲਕੁਲ ਵੀ ਉਸ ਕੋਲ ਕੁਝ ਨਾ ਬਚਿਆ ਅਤੇ ਹੁਣ ਚਿੰਤਾ ਫਿਕਰ ਅੱਗੇ ਨਾਲੋਂ ਵੀ ਉਸੇ ਜ਼ਿਆਦਾ ਵੱਧ ਗਏ ਸੀ। ਫਿਰ ਕਿਸੇ ਨੇ ਉਸ ਨੂੰ ਕੀੜੀਆਂ ਦੇ ਭੌਣ ਤੇ ਆਟੇ ਦੇ ਵਿੱਚ ਹਲਦੀ ਮਿਲਾ ਕੇ ਪਾਉਣ ਨੂੰ ਕਿਹਾ ਕਿ ਤੂੰ ਜਿੱਥੇ ਕੀੜੀਆਂ ਦਾ ਭੌਣ ਹੋਏਗਾ ਉੱਥੇ ਜਾ ਕੇ ਕੀ ਕਰਨਾ ਹੈ ਕਿ ਹਲਦੀ ਜਿਹੜੀ ਹੈ ਉਸ ਨੂੰ ਇੱਕ ਚੁਟਕੀ ਹਲਦੀ ਨੂੰ ਆਟੇ ਦੇ ਵਿੱਚ ਮਿਕਸ ਕਰਕੇ ਤੂੰ ਕੀੜੀਆਂ ਦੇ ਭੌਣ ਤੇ ਪਾਉਣਾ ਹੈ।
ਤੇਰੀਆਂ ਸਾਰੀਆਂ ਮੁਸ਼ਕਲਾਂ ਹੱਲ ਹੋਣਗੀਆਂ, ਤੈਨੂੰ ਪੈਸਾ ਵੀ ਮਿਲੇਗਾ, ਸੁੱਖ ਸਮਰਿੱਧੀ ਵੀ ਮਿਲੇਗੀ, ਤੇਰੇ ਕਾਰੋਬਾਰ ਵਿੱਚ ਵੀ ਵਾਧਾ ਹੋਵੇਗਾ, ਘਰ ਦੇ ਵਿੱਚ ਬਰਕਤਾਂ ਵੀ ਪੈ ਜਾਣਗੀਆਂ। ਤਾਂ ਸੰਗਤ ਜੀ, ਉਸਨੇ ਉਵੇਂ ਹੀ ਕੀਤਾ ਕਿ ਇਹ ਜਿਹੜਾ ਕੰਮ ਔਖਾ ਹੈ, ਉਸ ਨੂੰ ਇੱਕ ਜਗ੍ਹਾ ਦਾ ਪਤਾ ਸੀ। ਤਾਂ ਉਸਨੇ ਉਵੇਂ ਹੀ ਕੀਤਾ ਕਿ ਇਹ ਕਿਹੜਾ ਕੰਮ ਔਖਾ ਹੈ, ਉਸ ਨੂੰ ਇੱਕ ਜਗ੍ਹਾ ਦਾ ਪਤਾ ਸੀ ਜਿੱਥੇ ਖੇਤਾਂ ਦੇ ਕੋਲ ਇੱਕ ਜਗ੍ਹਾ ਤੇ ਜਿੱਥੇ ਕੀੜੀਆਂ ਦਾ ਭੌਣ ਹੈ। ਕਹਿੰਦਾ ਕਿ ਮੈਂ ਉੱਥੇ ਜਾ ਕੇ ਆਟੇ ਦੇ ਵਿੱਚ ਹਲਦੀ ਪਾ ਕੇ ਆਉਂਦਾ ਹਾਂ ਤੇ ਆਪਣੇ ਸਾਰੇ ਦੁੱਖ ਦੂਰ ਕਰ ਲੈਂਦਾ ਹਾਂ। ਉਹ ਜਦੋਂ ਕੀੜੀਆਂ ਦੇ ਭੌਣ ਦੇ ਕੋਲ ਜਾਂਦਾ ਹੈ ਤਾਂ ਉੱਥੇ ਇੱਕ ਕਿਸਾਨ ਜੋ ਖੇਤ ਦੇ ਵਿੱਚ ਕੰਮ ਕਰਦਾ ਸੀ, ਉਹ ਆ ਕੇ ਬੈਠਾ ਹੁੰਦਾ ਹੈ ਤੇ ਸੋਚ ਰਿਹਾ ਸੀ। ਉਸ ਨੂੰ ਵੇਖ ਕੇ ਇਹ ਆਦਮੀ ਬੈਠਾ ਹੈ ਤਾਂ ਆਪਣਾ ਆਟਾ ਤੇ ਹਲਦੀ ਜਿਹੜਾ ਹੈ ਉਹ ਲੁਕਾ ਲਿਆ ਤੇ ਉਸ ਕਿਸਾਨ ਨੂੰ ਪੁੱਛਣ ਲੱਗਾ ਕਿ ਭਾਈ ਜੀ ਤੁਸੀਂ ਕਿ ਭਾਈ ਜੀ ਤੁਸੀਂ ਇੱਥੇ ਕੀੜੀਆਂ ਦੇ ਭੌਣ ਤੇ ਬੈਠ ਕੇ ਕੀ ਕਰ ਰਹੇ ਹੋ? ਤੇ ਕਿਸਾਨ ਜਿਹੜਾ ਸੀ ਉਹ ਸੋਚ ਰਿਹਾ ਸੀ। ਤਾਂ ਕਿਸਾਨ ਖੁਸ਼ ਹੋ ਕੇ ਆਖਣ ਲੱਗਾ ਕਿ ਯਾਰ, ਮੈਂ ਤਾਂ ਇਹਨਾਂ ਕੀੜੀਆਂ ਦੀ ਹਿੰਮਤ ਦੇਖ ਰਿਹਾ ਹਾਂ, ਇਹਨਾਂ ਦੇ ਗੁਣ ਦੇਖ ਰਿਹਾ ਹਾਂ। ਤਾਂ ਉਹ ਕਿਸਾਨ ਤਾਂ ਉਹ ਕਿਸਾਨ ਕੀੜੀਆਂ ਦੇ ਗੁਣ ਦੱਸਣ ਲੱਗ ਜਾਂਦਾ ਹੈ ਕਿ ਪਹਿਲਾ ਗੁਣ ਇਹ ਕੀੜੀਆਂ ਕਿੰਨੀਆਂ ਨਿਡਰ ਹਨ ਕਿ ਇਹ ਕਿਸੇ ਤੋਂ ਡਰਦੀਆਂ ਨਹੀਂ, ਕਿਉਂਕਿ ਇਹ ਕਿੰਨੀਆਂ ਛੋਟੀਆਂ ਹਨ। ਇਹਨਾਂ ਨੂੰ ਪਤਾ ਹੈ ਕਿ ਅਸੀਂ ਕਿਸੇ ਦੇ ਪੈਰ ਦੇ ਥੱਲੇ ਆ ਕੇ ਮਰ ਜਾਣਾ ਹੈ, ਸਾਡੇ ਤੇ ਕੋਈ ਭਾਰੀ ਚੀਜ਼ ਵੀ ਡਿੱਗ ਸਕਦੀ ਹੈ ਜਾਂ ਚੜ੍ਹ ਸਕਦੀ ਹੈ, ਪਰ ਫਿਰ ਵੀ ਇਹ ਆਪਣੇ ਕੰਮ ਕਾਰ ਨਹੀਂ ਛੱਡਦੀਆਂ, ਕਿਸੇ ਤੋਂ ਨਹੀਂ ਡਰਦੀਆਂ ਤੇ ਇੱਧਰ ਉੱਧਰ ਆਪਣਾ ਕੰਮ ਕਰੀ ਜਾਂਦੀਆਂ ਹਨ। ਨਾ ਧੁੱਪ ਦੇਖਦੀਆਂ ਹਨ ਤੇ ਨਾ ਹੀ ਇਹ ਛਾਂ ਦੇਖਦੀਆਂ ਹਨ। ਅਸੀਂ ਧੁੱਪ ਤੋਂ ਵੀ ਡਰ ਜਾਂਦੇ ਹਾਂ ਤੇ ਤੇ ਕੰਮਾਂ ਤੋਂ ਡਰ ਜਾਂਦੇ ਹਾਂ। ਅਸੀਂ ਇੰਨੇ ਤਾਕਤਵਰ ਹੋਣ ਦੇ ਬਾਵਜੂਦ ਵੀ ਅਸੀਂ ਡਰ ਕੇ ਬਹਿੰਦੇ ਹਾਂ। ਤੇ ਦੂਸਰਾ, ਇਹ ਕਿੰਨੀਆਂ ਤਾਕਤਵਰ ਹਨ, ਭਾਵੇਂ ਇਹ ਕਿੰਨੀਆਂ ਨਿੱਕੀਆਂ ਹਨ, ਪਰ ਫਿਰ ਵੀ ਮਿਹਨਤ ਨਹੀਂ ਛੱਡਦੀਆਂ। ਪਰ ਇਹਨਾਂ ਵੱਲ ਵੇਖ ਕੇ ਮੈਨੂੰ ਇੱਕ ਕੋਸ਼ਿਸ਼ ਕਰਨ ਦਾ ਜਜ਼ਬਾ ਹੋਇਆ ਜਿਹੜਾ ਉਹ ਮੇਰੇ ਅੰਦਰ ਪੈਦਾ ਹੋ ਰਿਹਾ ਹੈ। ਕਿੰਨੀ ਵੱਡੀ ਸਿੱਖਿਆ ਜਿਹੜੀ ਹੈ ਇਹਨਾਂ ਦੇ ਕੋਲੋਂ ਮੈਨੂੰ ਮਿਲ ਰਹੀ ਹੈ। ਤੇ ਤੀਜਾ, ਏਕਤਾ ਦਾ ਬਲ। ਇਹਨਾਂ ਵੱਲ ਦੇਖ ਕੇ ਮੈਂ ਸਿੱਖ ਰਿਹਾ ਹਾਂ ਕਿ ਏਕਤਾ ਦੇ ਵਿੱਚ ਕਿੰਨੀ ਤਾਕਤ ਹੈ। ਇਹ ਕਿਸ ਤਰ੍ਹਾਂ ਇੱਕ ਦੂਜੇ ਦੀ ਮਦਦ ਕਰ ਰਹੀਆਂ ਹਨ, ਇਕੱਠੀਆਂ ਹੀ ਲਾਈਨ ਬਣਾ ਕੇ ਤੁਰੀਆਂ ਜਾਂਦੀਆਂ ਹਨ। ਜੇ ਲਾਈਨ ਟੁੱਟ ਵੀ ਗਈ ਤੇ ਫਿਰ ਇਹ ਇਕੱਠੀਆਂ ਹੋ ਜਾਂਦੀਆਂ ਹਨ ਤੇ ਲਾਈਨ ਤੇ ਲਾਈਨ ਬਣਾ ਲੈਂਦੀਆਂ ਹਨ ਤੇ ਦੂਸਰੀ ਕੀੜੀ ਨੂੰ ਉੱਥੇ ਲਾਈਨ ਦੇ ਵਿੱਚ ਹੀ ਲਾ ਉੱਥੇ ਲਾਈਨ ਦੇ ਵਿੱਚ ਹੀ ਲਾ ਲੈਂਦੀਆਂ ਹਨ। ਫਿਰ ਇੱਕ ਦੂਜੀ ਨਾਲ ਰਲ ਜਾਂਦੀਆਂ ਹਨ। ਜੇ ਕਿਸੇ ਕੋਲੋਂ ਆਪਣਾ ਕੋਈ ਦਾਣਾ ਜਿਹੜਾ ਉਹ ਥੱਲੇ ਡਿੱਗਦਾ ਹੈ ਤਾਂ ਦੂਜੀ ਚੁੱਕ ਲੈਂਦੀ ਹੈ, ਫਿਰ ਉਸ ਨੂੰ ਫੜਾ ਦਿੰਦੀ ਹੈ। ਇਹ ਤਾਂ ਤਿਆਗ ਕਰਨਾ ਵੀ ਸਿਖਾਉਂਦੀਆਂ ਹਨ। ਮੈਂ ਅੱਜ ਇਹਨਾਂ ਗੱਲਾਂ ਵੱਲ ਵੇਖਿਆ ਤੇ ਗੌਰ ਕੀਤਾ ਤੇ ਕੁਝ ਸਿੱਖਿਆ ਕਿ ਨਿੱਕਾ ਜਿਹਾ ਜੀਵ ਕਿੰਨੀਆਂ ਗੱਲਾਂ ਸਿਖਾ ਰਿਹਾ ਹੈ ਸਾਨੂੰ, ਪਰ ਅਸੀਂ ਸਮਝਦੇ ਨਹੀਂ। ਤੇ ਲੋਕ ਇੱਥੇ ਰੋਜ਼ ਆਉਂਦੇ ਹਨ, ਆਟਾ, ਦਾਲਾਂ, ਚੌਲ ਇਹਨਾਂ ਨੂੰ ਪਾ ਕੇ ਜਾਂਦੇ ਹਨ ਕਿ ਸਾਡੇ ਸਾਰੇ ਕੰਮ ਬਣਨ, ਪਰ ਇਹਨਾਂ ਤੋਂ ਜੇ ਸਿੱਖਿਆ ਲੈ ਕੇ ਜਾਂਦੇ ਤਾਂ ਸ਼ਾਇਦ ਉਹਨਾਂ ਦਾ ਕੰਮ ਵੀ ਬਣ ਜਾਂਦਾ। ਉਹ ਆਦਮੀ ਉੱਥੇ ਹੀ ਖੜ੍ਹਾ ਸੋਚਦਾ ਰਿਹਾ ਤੇ ਉਹ ਕਿਸਾਨ ਇਸ ਤਰ੍ਹਾਂ ਗੱਲਾਂ ਕਰਦਾ ਹੀ ਰਿਹਾ।
ਬਾਅਦ ਦੇ ਵਿੱਚ ਉਹ ਆਦਮੀ ਉੱਥੋਂ ਚਲਾ ਜਾਂਦਾ ਹੈ ਤੇ ਜਿਸ ਨੇ ਉਸ ਆਦਮੀ ਨੂੰ ਕਿਹਾ ਹੁੰਦਾ ਹੈ ਕਿ ਆਟੇ ਦੇ ਵਿੱਚ ਹਲਦੀ ਮਿਲਾ ਕੇ ਪਾ ਕੇ ਅਤੇ ਤੇਰੇ ਸਾਰੇ ਕੰਮ ਬਣ ਜਾਣਗੇ, ਉਹ ਆਦਮੀ ਨੂੰ ਪੁੱਛਦਾ ਹੈ ਕਿ ਤੂੰ ਗਿਆ ਸਾਂ ਤੇ ਆਟਾ ਹਲਦੀ ਪਾ ਆਇਆ ਹੈ, ਤਾਂ ਹੁਣ ਤੇਰੀਆਂ ਸਾਰੀਆਂ ਮੁਸ਼ਕਲਾਂ ਦੇ ਹੱਲ ਹੋ ਜਾਣਗੇ, ਤੂੰ ਪਾ ਕੇ ਆਇਆ ਵੀ ਹੈ ਕਿ ਨਹੀਂ? ਤਾਂ ਉਹ ਸਾਰੀ ਗੱਲ ਜਿਹੜੀ ਕਿਸਾਨ ਨੇ ਉਸ ਨੂੰ ਸਮਝਾਈ ਸੀ, ਦੱਸੀ ਸੀ, ਉਹ ਉਸ ਨੂੰ ਵੀ ਦੱਸਦਾ ਹੈ ਤੇ ਉਸਨੇ ਦੱਸਿਆ ਕਿ ਮੈਂ ਤਾਂ ਆਪ ਕੀੜੀਆਂ ਤੋਂ ਬਹੁਤ ਵੱਡੀ ਸਿੱਖਿਆ ਲੈ ਕੇ ਆਇਆ ਹਾਂ ਕਿ ਕਿਸ ਤਰ੍ਹਾਂ ਮੈਂ ਕੰਮਾਂ ਕਾਰਾਂ ਤੋਂ ਡਰਦਾ ਰਿਹਾ, ਕਿ ਮੈਂ ਇੰਨਾ ਜਵਾਨ ਕੰਮ ਕਰਦੇ ਲਾਇਕ ਹੋਣ ਦੇ ਬਾਵਜੂਦ ਵੀ ਆਪਣੀ ਹਿੰਮਤ ਹਾਰ ਕੇ ਬੈਠਾ ਸਾਂ, ਕੰਮ ਹੋਣ ਦੇ ਬਾਵਜੂਦ ਵੀ ਆਪਣੀ ਹਿੰਮਤ ਹਾਰ ਕੇ ਬੈਠਾ ਸਾਂ ਅਤੇ ਕੰਮਕਾਰ ਛੱਡ ਕੇ ਬੈਠਾ ਸਾਂ। ਮੇਰੇ ਕੋਲ ਰੁਜ਼ਗਾਰ ਨਹੀਂ ਸੀ, ਮੈਂ ਕੋਈ ਹੋਰ ਕੰਮਕਾਰ ਸ਼ੁਰੂ ਕਰ ਸਕਦਾ ਸਾਂ, ਪਰ ਮੈਂ ਕਦੇ ਕੋਸ਼ਿਸ਼ ਨਹੀਂ ਕੀਤੀ। ਪਰ ਮੈਂ ਕੀੜੀਆਂ ਤੋਂ ਅੱਜ ਬਹੁਤ ਵੱਡੀ ਸਿੱਖਿਆ ਲਈ ਹੈ ਕਿ ਕਿਸ ਤਰ੍ਹਾਂ ਕੋਸ਼ਿਸ਼ ਕਰਦੀਆਂ ਹਨ ਤੇ ਮੈਨੂੰ ਕੋਈ ਕੰਮ ਸ਼ੁਰੂ ਕਰਨ ਦੀ ਕੋਈ ਵੀ ਕੰਮ ਜਿਹੜਾ ਸ਼ੁਰੂ ਕਰਕੇ ਦੇਖਿਆ ਹੀ ਨਹੀਂ, ਪਹਿਲਾਂ ਹੀ ਹਾਰ ਮੰਨ ਲਈ ਤੇ ਦੂਸਰਾ ਮੈਂ ਆਪਣੇ ਭਰਾਵਾਂ ਦੇ ਨਾਲ ਰਲ ਕੇ ਨਹੀਂ ਚੱਲਿਆ। ਜੇਕਰ ਮੈਂ ਆਪਣੇ ਮਾਂ-ਬਾਪ ਅਤੇ ਆਪਣੇ ਜੇਕਰ ਮੈਂ ਆਪਣੇ ਮਾਂ-ਬਾਪ ਤੇ ਆਪਣੇ ਭਰਾਵਾਂ ਦੇ ਨਾਲ ਰਲ ਕੇ ਤੁਰਿਆ ਹੁੰਦਾ, ਸਾਡੇ ਵਿੱਚ ਏਕਤਾ ਹੁੰਦੀ, ਤਾਂ ਸ਼ਾਇਦ ਅਸੀਂ ਵੀ ਆਪਣੇ ਕੰਮਾਂ ਕਾਰਾਂ ਨੂੰ ਕਿੱਥੇ ਤੋਂ ਕਿੱਥੇ ਪਹੁੰਚਾ ਸਕਦੇ ਸੀ। ਸਾਡੇ ਘਰ ਦੇ ਵਿੱਚ ਵੀ ਬਰਕਤ ਹੁੰਦੀ, ਸਾਡੇ ਅੰਦਰ ਨਿਡਰਤਾ ਹੁੰਦੀ। ਅਸੀਂ ਕੀੜੀਆਂ ਦੇ ਵਾਂਗ ਨਿਡਰ ਹੋਏ ਹਾਂ, ਡਰਦੇ ਹਾਂ। ਜੇ ਅਸੀਂ ਵੀ ਆਪਣੀ ਤਾਕਤ ਨੂੰ ਵਰਤਦੇ ਤਾਂ ਅਸੀਂ ਵੀ ਆਪਣੇ ਸਾਰੇ ਕੰਮ ਆਪਣੇ ਸਾਰੇ ਕੰਮ ਸਮੇਂ ਸਿਰ ਕਰ ਲੈਂਦੇ। ਜੇ ਸਾਡੇ ਅੰਦਰ ਤਿਆਗ ਦੀ ਭਾਵਨਾ ਹੁੰਦੀ ਤਾਂ ਅਸੀਂ ਇੱਕ ਦੂਜੇ ਦੀ ਮਦਦ ਕਰਦੇ। ਜਿਸ ਦਾ ਕੰਮ ਘੱਟ ਗਿਆ ਸੀ, ਉਸ ਦਾ ਕੰਮ ਉੱਥੇ ਹੀ ਰੁਕ ਗਿਆ, ਖੜ੍ਹਾ ਹੋ ਗਿਆ ਤੇ ਉਸ ਨੂੰ ਵੀ ਨਿਡਾਲ ਲੈਂਦੇ। ਤਾਂ ਇਹ ਸਾਰੇ ਗੁਣ ਜਿਹੜੇ ਕੀੜੀਆਂ ਵਿੱਚ ਹਨ, ਇਹ ਅੱਜ ਤੋਂ ਬਾਅਦ ਮੈਂ ਆਪਣੇ ਅੰਦਰ ਪੈਦਾ ਕਰਨੇ ਹਨ ਅਤੇ ਮੈਂ ਉਹਨਾਂ ਤੋਂ ਬਹੁਤ ਵੱਡੀ ਸਿੱਖਿਆ ਲੈ ਕੇ ਆਇਆ ਹਾਂ। ਇਸ ਲਈ ਮੈਂ ਉਹਨਾਂ ਦੇ ਉੱਤੇ ਆਟਾ, ਚੌਲਾਂ, ਦਾਲਾਂ ਨਹੀਂ ਪਾਈਆਂ। ਮੈਂ ਉਹਨਾਂ ਤੋਂ ਇਹ ਸਿੱਖਿਆ ਲਈ ਹੈ, ਆਟਾ, ਚੌਲ, ਦਾਲਾਂ ਪਾਉਣ ਦੇ ਨਾਲ ਕੁਛ ਨਹੀਂ ਹੁੰਦਾ, ਇਹ ਸਭ ਕੁਝ ਸਾਡਾ ਵਹਿਮ ਭਰਮ ਹੈ। ਕਿਸੇ ਵੀ ਜੀਵ ਦੀ ਜੇਕਰ ਮਦਦ ਕਰਨੀ ਹੈ ਤਾਂ ਉਸ ਦੀ ਮਦਦ ਆਪਾਂ ਨਿਰਸਵਾਰਥ ਹੋ ਕੇ ਕਰੀਏ, ਨਾ ਕਿ ਕਿਸੇ ਸਵਾਰਥ ਕਰਕੇ। ਮੈਂ ਆਪਣਾ ਮੈਂ ਆਟਾ, ਚੌਲ, ਦਾਲ ਉਹਨਾਂ ਦੇ ਉਹਨਾਂ ਦੇ ਪਾਉਣ ਤਾਂ ਗਿਆ ਸੀ, ਪਰ ਆਪਣੇ ਸਵਾਰਥ ਕਰਕੇ ਪਾਉਣ ਗਿਆ ਸੀ। ਇਸ ਲਈ ਮੈਂ ਅੱਜ ਉਹਨਾਂ 'ਤੇ ਆਟਾ, ਚੌਲ, ਦਾਲ ਨਹੀਂ ਪਾ ਕੇ ਆਇਆ। ਜੇਕਰ ਕਿਸੇ ਭੁੱਖੇ ਨੂੰ ਕੁਝ ਖਵਾਉਣਾ ਹੈ ਤਾਂ ਇਹ ਕੋਈ ਮਾੜੀ ਗੱਲ ਨਹੀਂ, ਪਰ ਅਸੀਂ ਆਪਣਾ ਸਵਾਰਥ ਰੱਖਿਆ ਹੈ। ਉਹ ਕੀੜੀਆਂ ਤਾਂ ਬਹੁਤ ਹੀ ਹਿੰਮਤ ਵਾਲੀਆਂ ਹਨ, ਉਹ ਤਾਂ ਆਪਣੇ ਲਈ ਆਪਣੀ ਰੋਜੀ ਰੋਟੀ ਦਾ ਇੰਤਜ਼ਾਮ ਕਰ ਲੈਂਦੀਆਂ ਹਨ। ਤੇ ਲੋੜ ਤਾਂ ਸਾਨੂੰ ਹੈ ਸਮਝਣ ਦੀ ਕਿ ਅਸੀਂ ਉਹਨਾਂ 'ਤੇ ਚੌਲ ਆਟਾ ਪਾਉਣ ਦੀ ਬਜਾਏ ਆਪਣੇ ਜਿਹੜੇ ਕੰਮ ਕਾਰ ਹਨ ਉਹਨਾਂ ਨੂੰ ਸਹੀ ਤਰ੍ਹਾਂ ਕਰੀਏ ਅਤੇ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ, ਲੜਾਈ ਝਗੜੇ ਜਿਹੜੇ ਹਨ ਉਹਨਾਂ ਨੂੰ ਮਿਟਾ ਕੇ ਸੁੱਖ ਸ਼ਾਂਤੀ ਰੱਖੀਏ, ਕਾਰੋਬਾਰ ਨੂੰ ਅੱਗੇ ਵਧਾਈਏ ਤਾਂ ਬਰਕਤਾਂ ਰਹਿਮਤਾਂ ਸਾਡੇ ਆਪੇ ਹੀ ਆ ਜਾਣੀਆਂ ਹਨ।
ਆਪਣੀ ਨੀਅਤ ਨੂੰ ਸਾਫ਼ ਰੱਖੀਏ। ਕੀੜੀਆਂ ਦੇ ਭੌਣ ਤੋਂ ਸਾਨੂੰ ਬਹੁਤ ਸਾਰੀਆਂ ਸਿੱਖਿਆਵਾਂ ਮਿਲਦੀਆਂ ਹਨ। ਇਸ ਲਈ ਇਹ ਵਹਿਮ ਭਰਮ ਨੂੰ ਛੱਡੋ। ਆਟੇ 'ਚ ਕੁਝ ਮਿਲਾ ਕੇ ਪਾਉਣ ਦੇ ਨਾਲ ਸਾਨੂੰ ਸਭ ਕੁਝ ਮਿਲ ਜਾਵੇਗਾ ਜਾਂ ਦਾਲਾਂ ਪਾਉਣ ਨਾਲ ਜਾਂ ਦਾਲਾਂ ਪਾਉਣ ਨਾਲ, ਚੌਲ ਪਾਉਣ ਨਾਲ, ਬਲਕਿ ਇਹ ਤਾਂ ਸਾਨੂੰ ਸਾਰੀਆਂ ਹੀ ਰਹਿਮਤਾਂ ਬਰਕਤਾਂ ਉਦੋਂ ਹੀ ਮਿਲਣੀਆਂ ਹਨ ਜਦੋਂ ਅਸੀਂ ਕਿਰਤ ਕਰਾਂਗੇ, ਮਿਹਨਤ ਕਰਾਂਗੇ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।